ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV। ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਅਗਰ ਤੁਸੀਂ ਮਾਈਗ੍ਰੇਨ ਦੀ ਸਮੱਸਿਆ ਤੋਂ ਪਰੇਸ਼ਾਨ ਹੋ, ਅਗਰ ਤੁਹਾਡੇ ਵੀ ਅੱਧੇ ਸਿਰ ਦਾ ਦਰਦ ਹੁੰਦਾ ਹੈ, ਤੁਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੈਗੇ ਹੋ, ਪਰੇਸ਼ਾਨ ਹੋ ਚੁੱਕੇ ਹੈਗੇ ਹੋ, ਤਾਂ ਤੁਹਾਨੂੰ ਆਰਾਮ ਨਹੀਂ ਮਿਲਦਾ, ਤੇ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਵੀ ਦੱਸਾਂਗੇ ਕਿ ਜਿਸ ਨਾਲ ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਤੋਂ ਛੁਟਕਾਰਾ ਵੀ ਮਿਲ ਜਾਵੇਗਾ ਤੇ ਇਸ ਦੇ ਲੱਛਣ ਅਤੇ ਕਾਰਨ ਵੀ ਤੁਹਾਨੂੰ ਸਾਰੇ ਤਰੀਕੇ ਦੇ ਨਾਲ ਸਮਝਾਉਂਦੇ ਹੈਗੇ ਹਾਂ। ਆਓ ਜਾਣਦੇ ਹਾਂ ਕਿ ਇਹ ਸਾਰਾ ਇਹ ਮਸਲਾ ਕਿਉਂ ਹੁੰਦੀ ਹੈ ਮਾਈਗ੍ਰੇਨ। ਭੱਜ ਦੌੜ ਅਤੇ ਤਣਾਅ ਨਾਲ ਭਰੀ ਇਸ ਅਜੋਕੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕਾਂ ਨੂੰ ਸਿਰ ਦਰਦ ਦੀ ਸ਼ਿਕਾਇਤ ਰਹਿੰਦੀ ਹੈਗੀ ਆ। ਪਰੇਸ਼ਾਨੀਆਂ ਵਾਰ-ਵਾਰ ਆਉਂਦੀਆਂ ਨੇ, ਮਾਈਗ੍ਰੇਨ ਦਾ ਰੂਪ ਧਾਰ ਲੈਂਦੀ ਹੈਗੀ ਆ, ਫਿਰ ਅੱਧੇ ਸਿਰ ਦਾ ਦਰਦ ਜਿਹੜਾ ਹੈਗਾ ਆ ਉਹ ਹੋਣ ਲੱਗ ਜਾਂਦਾ ਹੈਗਾ ਆ। ਲੋਕ ਪਰੇਸ਼ਾਨ ਹੋ ਜਾਂਦੇ ਨੇ। ਮਿੰਟਾਂ ਬਾਅਦ ਇਹ ਦਰਦ ਜਿਹੜੀ ਛਿੜ ਜਾਂਦੀ ਹੈਗੀ ਆ ਤੇ ਕਈ ਘੰਟਿਆਂ ਤੱਕ ਲਗਾਤਾਰ ਹੁੰਦੀ ਰਹਿੰਦੀ ਹੈਗੀ ਆ, ਜਿਸ ਤੋਂ ਬਾਅਦ ਇਨਸਾਨ ਪਰੇਸ਼ਾਨ ਹੋ ਜਾਂਦਾ, ਚਾਹੇ ਲੇਡੀਜ਼ ਹੋਵੇ, ਜੈਂਟਸ ਹੋਵੇ, ਕਿਉਂਕਿ ਜਿਹਦਾ ਸਿਰ ਹੀ ਹਰ ਵਕਤ ਦਰਦ ਕਰਦਾ ਹੋਵੇ, ਉਹਨੂੰ ਤਾਂ ਫਿਰ 24 ਘੰਟੇ ਸਿਰਫ ਆਪਣਾ ਫਿਕਰ ਤਾਂ ਪਿਆ ਹੀ ਰਹਿਣਾ ਹੈਗਾ ਆ। ਲੋਕ ਦਵਾਈਆਂ ਖਾਂਦੇ ਨੇ, ਜਿੰਨਾ ਚਿਰ ਦਵਾਈ ਖਾਧੀ ਓਨਾ ਚਿਰ ਆਰਾਮ ਆਇਆ, ਜਦੋਂ ਛੱਡ ਦਿੱਤੀ ਤੇ ਫਿਰ ਉਹੋ ਹੀ ਹਾਲ ਇਹ ਹੁੰਦਾ ਇਸ ਪ੍ਰੋਬਲਮ ਦੇ ਨਾਲ। ਮਾਈਗ੍ਰੇਨ ਦੇ ਵੱਡੇ ਕਾਰਨ ਹੈਗੇ ਆ ਹਾਈ ਬਲੱਡ ਪ੍ਰੈਸ਼ਰ, ਜ਼ਿਆਦਾ ਸੋਚਣਾ, ਨੀਂਦ ਪੂਰੀ ਨਾ ਲੈਣਾ, ਮੌਸਮ ਵਿੱਚ ਬਦਲਾਅ ਕਿ ਦਰਦ ਨਿਵਾਰਨ ਦਵਾਈਆਂ ਦਾ ਜ਼ਿਆਦਾ ਸੇਵਨ ਕਰਨਾ। ਜੀ ਹਾਂ, ਮਾਈਗ੍ਰੇਨ ਦੇ ਲੱਛਣ ਤੁਹਾਨੂੰ ਦੱਸਦੇ ਹੈਗੇ ਆ: ਭੁੱਖ ਘੱਟ ਲੱਗਣਾ, ਪਸੀਨਾ ਜ਼ਿਆਦਾ ਆਉਣਾ, ਕਮਜ਼ੋਰੀ ਮਹਿਸੂਸ ਹੋਣਾ, ਅੱਖਾਂ ਵਿੱਚ ਦਰਦ ਜਾਂ ਧੁੰਦਲਾਪਨ, ਪੂਰੇ ਜਾਂ ਅੱਧੇ ਸਿਰ ਦਾ ਤੇਜ਼ ਦਰਦ, ਤੇਜ਼ ਆਵਾਜ਼ ਜਾਂ ਰੋਸ਼ਨੀ ਤੋਂ ਬੇਚੈਨੀ, ਉਲਟੀ ਆਉਣਾ ਕਿ ਕਿਸੇ ਕੰਮ ਦੇ ਵਿੱਚ ਜੀ ਨਾ ਲੱਗਣਾ। ਹੁਣ ਤੁਹਾਨੂੰ ਉਸ ਦਾ ਘਰੇਲੂ ਉਪਾਅ ਵੀ ਦੱਸਦੇ, ਜਿਹਦਾ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੈਗੇ ਹੋ।
ਦੇਸੀ ਗਾਂ ਦਾ ਦੇਸੀ ਘਿਓ ਲੈਣਾ ਹੈਗਾ ਆ। ਜੀ ਹਾਂ, ਦੇਸੀ ਗਾਂ ਚਾਹੀਦੀ ਗੀ, ਉਹਦਾ ਦੇਸੀ ਘਿਓ ਲੈ ਕੇ ਤੁਸੀਂ ਆਪਣੇ ਨੱਕ ਦੇ ਨਥੁਨੇ ਦੇ ਵਿੱਚ ਇੱਕ ਇੱਕ ਬੂੰਦ ਰਾਤ ਨੂੰ ਪਾ ਕੇ 10 ਮਿੰਟ ਲਈ ਲੇਟ ਜਾਇਆ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ 2-3 ਦਿਨ ਦੇ ਵਿੱਚ ਹੀ ਤੁਹਾਡੀ ਜਿਹੜੀ ਮਾਈਗ੍ਰੇਨ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਲੇਕਿਨ ਸ਼ਰਤ ਇਹ ਹੈਗੀ ਆ ਕਿ ਗਾਂ ਦਾ ਦੇਸੀ ਘਿਓ ਅਸਲੀ ਹੋ। 21ਵੀਂ ਸਦੀ ਦੀ ਮੁਕਾਬਲੇਬਾਜ਼ੀ 'ਚ ਚੀਨ ਨਹੀਂ, ਅਮਰੀਕਾ ਦੀ ਜਿੱਤ ਹੋਵੇ। ਜੀ ਹਾਂ, ਕਮਲਾ ਹੈਰਿਸ ਨੇ ਇਹ ਬਿਆਨ ਦਿੱਤਾ ਗਿਆ। ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਕਿਹਾ ਕਿ ਜੇਕਰ ਉਹ ਅਮਰੀਕਾ ਦੀ ਰਾਸ਼ਟਰਪਤੀ ਚੁਣੀ ਜਾਂਦੀ ਹੈ ਤੇ ਉਹ ਯਕੀਨੀ ਬਣਾਏਗੀ ਕਿ 21ਵੀਂ ਸਦੀ ਦੇ ਮੁਕਾਬਲੇ 'ਚ ਚੀਨ ਨਹੀਂ ਸਗੋਂ ਅਮਰੀਕਾ ਦੀ ਜਿੱਤ ਹੋਵੇ ਅਤੇ ਦੁਨੀਆ ਦੀ ਲੀਡਰਸ਼ਿਪ ਕਰਨ ਦੀ ਉਸ ਦੀ ਭੂਮਿਕਾ ਮਜ਼ਬੂਤ ਹੋਵੇ। ਹੈਰਿਸ ਨੇ ਨਵੰਬਰ 'ਚ ਹੋਣ ਵਾਲੀ ਰਾਸ਼ਟਰਪਤੀ ਅਹੁਦੇ ਦੀ ਚੋਣ 'ਚ ਡੈਮੋਕ੍ਰੇਟਿਕ ਪਾਰਟੀ ਦੀ ਉਮੀਦਵਾਰ ਵੀਰਵਾਰ ਰਾਤ ਰਸਮੀ ਤੌਰ ਤੇ ਪ੍ਰਵਾਨ ਕਰ ਲਈ ਹੈ ਕਿ ਚੋਣਾਂ 'ਚ ਹੈਰਿਸ ਅਤੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਰਮਿਆਨ ਸਖਤ ਜਿਹੜੀ ਹੈਗੀ ਹੈ ਟੱਕਰ ਹੈ। ਭਾਰਤੀ ਅਫਰੀਕੀ ਮੂਲ ਦੀ ਹੈਰਿਸ ਨੇ ਸ਼ਿਕਾਗੋ 'ਚ ਡੈਮੋਕ੍ਰੇਟਿਕ ਨੈਸ਼ਨਲ ਕਨਵੈਨਸ਼ਨ ਦੌਰਾਨ ਉਮੀਦਵਾਰੀ ਪ੍ਰਵਾਨ ਕੀਤੀ ਅਤੇ ਇਸ ਦੇ ਨਾਲ ਹੀ ਉਪ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਬਣਨ ਲਈ ਡੈਮੋਕ੍ਰੇਟਿਕ ਪਾਰਟੀ ਦੀ ਦੂਜੀ ਪਹਿਲੀ ਮਹਿਲਾ ਆਗੂ ਬਣੀ। ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਅਹੁਦੇ ਲਈ ਕਿਸੇ ਪ੍ਰਮੁੱਖ ਪਾਰਟੀ ਦੀ ਉਮੀਦਵਾਰ ਬਣਨ ਵਾਲੀ ਪਹਿਲੀ ਭਾਰਤੀ ਅਮਰੀਕੀ ਅਤੇ ਅਜਿਹੀ ਪਹਿਲੀ ਗੈਰ ਗੋਰੀ ਮਹਿਲਾ ਹਨ। ਸ਼ਿਕਾਗੋ ਦੇ ਯੂਨਾਈਟਿਡ ਸੈਂਟਰ 'ਚ ਉਮੀਦਵਾਰੀ ਪ੍ਰਵਾਨ ਕਰਨ ਲਈ ਮੰਚ ਤੇ ਆਈ ਹੈਰਿਸ ਨੇ ਕਿਹਾ ਕਿ ਉਹ ਮੌਕਾ ਆਧਾਰਿਤ ਅਜਿਹੀ ਅਰਥ ਵਿਵਸਥਾ ਬਣਾਏਗੀ ਜਿੱਥੇ ਹਰ ਕਿਸੇ ਨੂੰ ਮੁਕਾਬਲਾ ਕਰਨ ਅਤੇ ਸਫਲ ਹੋਣ ਦਾ ਮੌਕਾ ਮਿਲੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਇਲੈਕਸ਼ਨ ਹੈਗੀਆਂ ਗੀਆਂ ਅਮਰੀਕਾ ਦੀਆਂ, ਜਿੱਥੇ ਕਿ ਇੱਕ ਜ਼ਬਰਦਸਤ ਟੱਕਰ ਜਿਹੜੀ ਹੈਗੀ ਆ ਉਹ ਕਮਲਾ ਹੈਰਿਸ ਤੇ ਡੋਨਲਡ ਟਰੰਪ ਦੇ ਵਿੱਚ ਹੋਣ ਜਾ ਰਹੀ ਹੈਗੀ ਆ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਿ ਕਮਲਾ ਹੈਰਿਸ ਨੂੰ ਵੀ ਪਿਆਰ ਕਰਦੇ ਹੈਗੇ। ਤੁਹਾਨੂੰ ਦੱਸ ਦਈਏ, ਕਮਲਾ ਹੈਰਿਸ ਵੀ ਸਾਬਕਾ ਜਿਹੜੀ ਹੈਗੀ ਆ ਉਪ ਰਾਸ਼ਟਰਪਤੀ ਰਹਿ ਚੁੱਕੀ ਹੈਗੀ ਆ, ਕਿਉਂਕਿ ਉਹਨੇ ਪਹਿਲੋਂ ਉਪ ਰਾਸ਼ਟਰਪਤੀ ਦੀ ਜਿਹੜੀ ਹੈਗੀ ਆ ਉਹ ਚੋਣ ਲੜ ਕੇ ਉਪ ਰਾਸ਼ਟਰਪਤੀ ਦੇ ਅਹੁਦੇ ਤੇ ਲਗਾਤਾਰ ਬਰਕਰਾਰ ਰਹੀ ਆ। ਹੁਣ ਰਾਸ਼ਟਰਪਤੀ ਚੋਣਾਂ ਲੜਨ ਜਾ ਰਹੀ ਹੈਗੀ ਹੈ ਕਿ ਹੁਣ ਜਦੋਂ ਚੋਣਾਂ ਹੋਵੇਗੀਆਂ ਤੇ ਦੇਖਣਾ ਇਹ ਹੋਏਗਾ ਕਿ ਲੋਕਾਂ ਵੱਲੋਂ ਕਿਸ ਨੂੰ ਜਿੱਤ ਦਾ ਸਿਹਰਾ ਪਹਿਨਾਇਆ ਜਾਂਦਾ ਹੈਗਾ, ਡੋਨਲਡ ਟਰੰਪ ਨੂੰ ਕਿ ਜਾਂ ਫਿਰ ਕਮਲਾ ਹੈਰਿਸ ਨੂੰ। ਤੁਹਾਨੂੰ ਕੀ ਲੱਗਦਾ ਇਸ ਬਾਰੇ, ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦਿਓ।
ਭਾਰਤੀਆਂ ਲਈ ਵੱਡੀ ਖੁਸ਼ਖਬਰੀ ਹੈਗੀ ਆ, ਯੂਰਪ 'ਚ ਨੌਕਰੀ ਕਰਨ ਦਾ ਸੁਨਹਿਰੀ ਮੌਕਾ ਦਿੱਤਾ ਜਾ ਰਿਹਾ ਹੈਗਾ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੋਲੈਂਡ ਦੌਰਾ ਪੂਰਾ ਹੋ ਗਿਆ ਹੈ ਤੇ ਹੁਣ ਉਹ ਯੂਕਰੇਨ ਲਈ ਰਵਾਨਾ ਹੋ ਗਏ ਹਨ। ਪੀਐਮ ਮੋਦੀ ਦੀ ਪੋਲੈਂਡ ਯਾਤਰਾ ਬਹੁਤ ਖਾਸ ਰਹੀ ਹੈ। 45 ਸਾਲਾਂ ਬਾਅਦ ਕਿਸੇ ਭਾਰਤੀ ਪ੍ਰਧਾਨ ਮੰਤਰੀ ਦਾ ਪੋਲੈਂਡ ਦਾ ਇਹ ਪਹਿਲਾ ਦੌਰਾ ਸੀ। ਪੀਐਮ ਮੋਦੀ ਦੀ ਇਹ ਯਾਤਰਾ ਭਾਰਤੀਆਂ ਲਈ ਮੌਕਿਆਂ ਦੇ ਦਰਵਾਜ਼ੇ ਖੋਲ੍ਹ ਰਹੀ ਹੈ। ਆਪਣੀ ਯਾਤਰਾ ਦੀ ਸ਼ੁਰੂਆਤ ਤੋਂ ਬਾਅਦ ਪੋਲਿਸ਼ ਰਾਜਨੇਤਾ ਅਤੇ ਯੂਰਪੀਅਨ ਸੰਸਦ ਦੇ ਮੈਂਬਰ ਡੈਰੀਅਸ ਜੋਨਸਕੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਹਨਾਂ ਦਾ ਦੇਸ਼ ਨੂੰ 25,000 ਡਾਕਟਰਾਂ, ਨਰਸਾਂ ਅਤੇ ਸਿਹਤ ਸੰਭਾਲ ਮਾਹਿਰਾਂ ਦੀ ਜ਼ਰੂਰਤ ਹੈ। ਪੋਲੈਂਡ ਵਿੱਚ ਸਿਹਤ ਸੰਭਾਲ ਕਰਮਚਾਰੀਆਂ ਦੀ ਇਹ ਮੰਗ ਹਜ਼ਾਰਾਂ ਭਾਰਤੀਆਂ ਲਈ ਰੁਜ਼ਗਾਰ ਦਾ ਮੌਕਾ ਪੈਦਾ ਕਰੇਗੀ। ਨਿਊਜ਼ ਏਜੰਸੀ ANI ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਅਸੀਂ ਸਿਹਤ ਸੰਭਾਲ ਬਾਰੇ ਗੱਲ ਕਰਨਾ ਚਾਹਾਂਗੇ। ਸਾਨੂੰ ਲਗਭਗ 25,000 ਡਾਕਟਰਾਂ ਅਤੇ ਸਿਹਤ ਮਾਹਿਰਾਂ ਦੀ ਲੋੜ ਹੈ। ਜੇ ਕੁਝ ਡਾਕਟਰ ਅਤੇ ਮਾਹਿਰ ਪੋਲਿਸ਼ ਭਾਸ਼ਾ ਸਿੱਖਣਾ ਚਾਹੁੰਦੇ ਹਨ ਅਤੇ ਇਮਤਿਹਾਨ ਪਾਸ ਕਰਨਾ ਚਾਹੁੰਦੇ ਹਨ ਤੇ ਅਸੀਂ ਇਸ ਬਾਰੇ ਗੱਲ ਕਰ ਸਕਦੇ ਹਾਂ ਤਾਂ ਜੋ ਉਹ ਇੱਥੇ ਕੰਮ ਕਰ ਸਕਣ। ਅਸੀਂ IT sector ਬਾਰੇ ਗੱਲ ਕਰਨਾ ਚਾਹਾਂਗੇ ਕਿਉਂਕਿ ਪੋਲੈਂਡ ਚੋਟੀ ਦੇ ਪੰਜ ਵਿੱਚ ਹੈ ਅਤੇ ਅਸੀਂ ਭਾਰਤੀ ਕੰਪਨੀਆਂ ਨਾਲ ਸਹਿਯੋਗ ਕਰਨਾ ਚਾਹਾਂਗੇ। ਜੀ ਹਾਂ, ਪੋਲੈਂਡ ਵਿੱਚ ਰਹਿੰਦੇ ਹਨ ਭਾਰਤੀ। 30 ਦੇ ਕਰੀਬ ਪੋਲਿਸ਼ ਕੰਪਨੀਆਂ ਭਾਰਤ ਵਿੱਚ ਕਾਰੋਬਾਰ ਕਰ ਰਹੀਆਂ। ਉਹਨਾਂ ਵਿੱਚੋਂ ਕੁਝ ਨੇ ਸਫਾਈ ਉਤਪਾਦਕਾਂ, ਸ਼ਿੰਗਾਰ ਸਮੱਗਰੀ, ਮੈਟਲ ਪੈਕੇਜਿੰਗ ਅਤੇ ਵਰਗੇ ਖੇਤਰਾਂ ਵਿੱਚ ਨਿਰਮਾਣ ਪਲਾਂਟ ਸਥਾਪਿਤ ਕੀਤੇ ਹਨ। ਦੋਵਾਂ ਦੇਸ਼ਾਂ ਦੇ ਸਬੰਧਾਂ ਦੀ ਗੱਲ ਕਰੀਏ ਤਾਂ ਭਾਰਤ ਅਤੇ ਪੋਲੈਂਡ ਵਿਚਾਲੇ ਸਿੱਧੀਆਂ ਉਡਾਨਾਂ 2019 ਵਿੱਚ ਹੀ ਸ਼ੁਰੂ ਹੋਈਆਂ ਸਨ। ਪੋਲੈਂਡ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਰਹਿੰਦੇ ਹਨ। ਉਹਨਾਂ ਦੀ ਗਿਣਤੀ 25,000 ਦੇ ਕਰੀਬ ਹੈ ਕਿ ਇਹਨਾਂ ਵਿੱਚੋਂ 5000 ਵਿਦਿਆਰਥੀ ਹਨ। ਪੋਲੈਂਡ ਨੇ 2022 ਵਿੱਚ ਆਪਰੇਸ਼ਨ ਗੰਗਾ ਰਾਹੀਂ ਯੂਕਰੇਨ ਤੋਂ 4000 ਤੋਂ ਵੱਧ ਵਿਦਿਆਰਥੀਆਂ ਨੂੰ ਕੱਢਣ ਵਿੱਚ ਜਿਹੜਾ ਹੈਗਾ ਆ ਉਹ ਮਦਦ ਕੀਤੀ। ਸਹੁਰੇ ਪਰਿਵਾਰ ਨੇ ਚਾਵਾਂ ਨਾਲ ਭੇਜੀ ਸੀ ਕੁੜੀ ਕੈਨੇਡਾ, ਲੇਕਿਨ ਵਹੁਟੀ ਉੱਥੇ ਜਾ ਕੇ ਗਈ ਮੁੱਕਰ। ਜੀ ਹਾਂ, ਸਹੁਰਿਆਂ ਦੇ ਖਰਚੇ ਤੇ ਕੈਨੇਡਾ ਗਈ ਵਹੁਟੀ ਤੇ ਵੱਡੀ ਕਾਰਵਾਈ ਕਰਨ ਜਾ ਰਹੀ ਹੈ ਪੰਜਾਬ ਪੁਲਿਸ। ਸਿਰ ਤੇ ਸਿਹਰਾ ਤੇ ਮੌਜਾਂ ਕਰਨ ਵਾਲੀ ਲੜਕੀ ਤੇ ਧੋਖੇਬਾਜ਼ ਦਾ ਕੇਸ ਦਰਜ ਕਰਕੇ ਉਸ ਨੂੰ ਜੇਲ੍ਹ ਦੀ ਹਵਾ ਖਵਾਉਣ ਦੀ ਤਿਆਰੀ ਕਰ ਲਈ ਹੈ ਪੁਲਿਸ ਨੇ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ, ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ।
ਮਿਲੀ ਜਾਣਕਾਰੀ ਮੁਤਾਬਕ ਵਿਆਹ ਤੋਂ ਬਾਅਦ ਕੈਨੇਡਾ ਦੇ ਆਪਣੇ ਪਤੀ ਨੂੰ ਸੱਦਣ ਦੀ ਥਾਂ ਸਹੁਰੇ ਪਰਿਵਾਰ ਦਾ ਫੋਨ ਚੁੱਕਣਾ ਹੀ ਕਰਤਾ ਬੰਦ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ। ਦੋਸ਼ ਲਗਾਇਆ ਗਿਆ ਕਿ ਉਹਨਾਂ ਦੀ ਜਿਹੜੀ ਨੂੰਹ ਹੈਗੀ ਆ, ਉਹ ਝਾਂਸਾ ਦੇ ਕੇ ਪਿਆਰ ਦਾ ਕੈਨੇਡਾ ਅਸੀਂ ਉਹਨੂੰ ਭੇਜ ਬੈਠੇ ਹਾਂ, ਲੱਖਾਂ ਰੁਪਈਏ ਲਗਾ ਚੁੱਕੇ ਹਾਂ, ਲੇਕਿਨ ਹੁਣ ਸਾਡਾ ਫੋਨ ਵੀ ਕਰਨਾ ਉਹਨੇ ਚੁੱਕਣਾ ਬੰਦ ਕਰ ਦਿੱਤਾ ਗਾ। ਜਿਸ ਤੋਂ ਬਾਅਦ ਡੀਐਸਪੀ ਸਾਹਿਬ ਵੱਲੋਂ ਖੰਨਾ ਵੱਲੋਂ ਭੇਜੇ ਪਰਵਾਨੇ ਤੇ ਦੋਵੇਂ ਧਿਰਾਂ ਹਾਜ਼ਰ ਹੋਈਆਂ, ਜਦਕਿ ਲੜਕੀ ਜੋ ਕੈਨੇਡਾ ਰਹਿੰਦੀ ਪਈ ਹੈਗੀ ਆ, WhatsApp ਰਾਹੀਂ ਪਰਵਾਨਾ ਭੇਜਿਆ ਗਿਆ। ਉਸਨੇ ਆਪਣੇ ਬਿਆਨ ਵਿੱਚ WhatsApp ਰਾਹੀਂ ਭੇਜਿਆ ਕਿ ਅਮਨ, ਮੈਂ ਜਿਹੜੀ 2018-19 ਚ ਦੋ ਵਾਰ ਇਸ ਨੌਜਵਾਨ ਦੀ ਫਾਈਲ ਲਗਾਈ ਸੀ, ਲੇਕਿਨ ਰਿਫਿਊਜ਼ਲ ਆ ਗਈ। ਉੱਤੋਂ ਦੋਸ਼ ਲਾਇਆ ਕਿ ਉਸਨੇ ਉਸ ਨੂੰ ਗਾਲੀ ਗਲੋਚ ਕਰਦਾ ਰਿਹਾ ਹੈਗਾ ਆ। ਹੁਣ ਤੱਕ ਦੋ ਆਈਫੋਨ, 3,19,000 ਰੁਪਏ ਦੇ ਆਸ-ਪਾਸ ਪੈਸੇ ਵੀ ਭੇਜਦੀ ਰਹੀ ਹੈਗੀ ਆ। ਇਸ ਤੋਂ ਬਾਅਦ ਜਿਹੜਾ ਹੈਗਾ ਆ ਮਾਮਲਾ ਕਾਫੀ ਭਖ ਚੁੱਕਾ ਹੈਗਾ ਆ। ਲੇਕਿਨ ਤੁਹਾਨੂੰ ਦੱਸ ਦਈਏ ਤੇ ਵਿਦੇਸ਼ ਨਾਲ ਲੈ ਕੇ ਜਾਣਾ ਸੰਬੰਧੀ ਧਾਰਾ 406, 420 ਤੇ 120 ਅਧੀਨ ਕੇਸ ਦਰਜ ਕੀਤਾ ਗਿਆ ਹੈਗਾ ਆ। ਕੈਨੇਡਾ ਜਾਣ ਦੇ ਚਾਅ ਵਿੱਚ ਖਰਚੇ ਹੋਏ ਸਹੁਰੇ ਪਰਿਵਾਰ ਦੇ ਵੱਲੋਂ ਵੀ ਦੋਸ਼ ਲਗਾਇਆ ਗਿਆ ਹੈਗਾ ਆ ਤੇ ਉਹਨਾਂ ਦੇ ਕਾਫੀ ਪੈਸੇ ਜਿਹੜਾ ਹੈਗਾ ਆ ਬਰਬਾਦ ਹੋ ਚੁੱਕੇ ਹੈਗੇ ਆ ਕਿ ਹੁਣ ਉਹਨਾਂ ਨੂੰ ਇਨਸਾਫ ਚਾਹੀਦਾ ਹੈਗਾ ਆ। ਹੁਣ ਪੰਜਾਬ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ ਹੈਗਾ ਕਿ ਜਲਦ ਹੀ ਵੱਡੀ ਤਿਆਰੀ ਕੀਤੀ ਜਾ ਰਹੀ ਹੈਗੀ ਆ ਲੜਕੀ ਨੂੰ ਪੰਜਾਬ ਵਾਪਸ ਲਿਆਉਣ ਲਈ। 25 ਕਿਲੋ ਸੋਨੇ ਦੇ ਗਹਿਣੇ ਪਾ ਕੇ ਮੰਦਰ ਪੁੱਜਾ ਇਹ ਪਰਿਵਾਰ, ਤਸਵੀਰਾਂ ਹੋਈਆਂ ਸੋਸ਼ਲ ਮੀਡੀਆ ਤੇ ਵਾਇਰਲ। ਜੀ ਹਾਂ, ਪੂਨੇ ਦੇ ਸ਼ਰਧਾਲੂਆਂ ਦਾ ਹਾਲ ਹੀ ਇਸ ਵਿੱਚ ਤਿਰੂਮਲਾ ਦੇ ਵੈਂਕਟੇਸ਼ਵਰ ਮੰਦਰ ਵਿੱਚ ਵਿਸ਼ੇਸ਼ ਪੂਜਾ ਅਰਚਨਾ ਲਈ 25 ਕਿਲੋ ਸੋਨਾ ਪਹਿਨ ਕੇ ਦਰਸ਼ਨ ਕੀਤੇ। ਇਹ ਇੱਕ ਧਾਰਮਿਕ ਸੱਭਿਆਚਾਰਕ ਸਮਾਗਮ ਸੀ, ਜਿਸ ਵਿੱਚ ਸ਼ਰਧਾਲੂਆਂ ਨੇ ਆਪਣੀ ਭਗਤੀ ਤੇ ਸ਼ਰਧਾ ਦਿਖਾਉਣ ਲਈ ਸੋਨੇ ਦੇ ਗਹਿਣੇ ਪਾਉਣ ਦਾ ਫੈਸਲਾ ਕੀਤਾ। ਇਹ ਘਟਨਾ ਮੰਦਰ ਪ੍ਰਸ਼ਾਸਨ ਅਤੇ ਸਥਾਨਕ ਮੀਡੀਆ ਲਈ ਖਿੱਚ ਦਾ ਕੇਂਦਰ ਬਣੀ ਰਹੀ ਅਤੇ 22 ਅਗਸਤ ਨੂੰ ਇਸ ਪਰਿਵਾਰ ਨੇ ਮੰਦਰ ਦੀ ਯਾਤਰਾ ਕੀਤੀ ਅਤੇ 25 ਕਿਲੋ ਸੋਨੇ ਦੇ ਗਹਿਣੇ ਪ੍ਰਦਰਸ਼ਿਤ ਕੀਤੇ। ਇਸ ਦੀ ਵਾਇਰਲ ਹੋਈ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਦਿਖਾਈ ਦਿੰਦੀ ਪਈ ਹੈਗੀ ਹੈ। ਫੋਟੋਆਂ ਵੀ ਸੋਸ਼ਲ ਮੀਡੀਆ ਤੇ ਦਿਖਾਈ ਦਿੰਦੀ ਪਈ ਗਈਆਂ। ਪਰਿਵਾਰ ਦੇ ਮੈਂਬਰ, ਜਿਨ੍ਹਾਂ ਵਿੱਚੋਂ ਦੋ ਆਦਮੀ, ਇੱਕ ਔਰਤ ਅਤੇ ਇੱਕ ਬੱਚਾ ਸ਼ਾਮਲ ਸੀ, ਉਹਨਾਂ ਨੇ ਆਪਣੇ ਗਲੇ ਦੇ ਵਿੱਚ ਚੈਨਾਂ ਪਾਈਆਂ ਹੋਈਆਂ ਸੀ, ਮੰਦਰ ਦੇ ਬਾਹਰ ਖੜ੍ਹੇ ਸੀ ਅਤੇ ਗਲੇ ਦੇ ਵਿੱਚ ਜਿਹੜੀ ਜੰਜੀਰਾਂ ਵਰਗੀਆਂ ਮੋਟੀਆਂ ਚੈਨਾਂ, ਬ੍ਰਾਂਡਡ ਸਨਗਲਾਸ ਵੀ ਦਿਖਾਈ ਦਿੰਦੇ ਉਹਨਾਂ ਦੇ। ਅਤੇ ਹਾਲਾਂਕਿ ਇਸ ਅਮੀਰ ਪਰਿਵਾਰ ਦਾ ਨਾਮ ਅਜੇ ਤੱਕ ਤਾਂ ਜਨਤਕ ਨਹੀਂ ਕੀਤਾ ਗਿਆ, ਪਰ ਤਿਰੂਪਤੀ ਦਾ ਸ਼੍ਰੀ ਵੈਂਕਟੇਸ਼ਵਰ ਮੰਦਰ ਸਾਲ ਭਰ ਸ਼ਰਧਾਲੂਆਂ ਤੋਂ ਸੋਨੇ ਦੀਆਂ ਭੇਟਾਂ ਸਵੀਕਾਰ ਕਰਦਾ ਹੈ। ਸੋਨੇ ਅਤੇ ਹੋਰ ਕੀਮਤੀ ਚੀਜ਼ਾਂ ਦੇ ਤੋਹਫ਼ੇ ਦੇਣਾ ਇੱਥੇ ਇੱਕ ਆਮ ਪਰੰਪਰਾ ਹੈ, ਜਿਸ ਨੂੰ ਸ਼ਰਧਾ ਅਤੇ ਸਤਿਕਾਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ।
ਅਜਿਹੇ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਧਾਰਮਿਕ ਪਰੰਪਰਾਵਾਂ ਵਿੱਚ ਸੋਨੇ ਦੀ ਵਿਸ਼ੇਸ਼ ਸਥਿਤੀ ਨੂੰ ਹੋਰ ਮਹੱਤਵ ਦਿੰਦੇ ਹਨ। ਲੇਕਿਨ ਤੁਹਾਨੂੰ ਦੱਸ ਦਈਏ, ਇਸ ਪਰਿਵਾਰ ਦੀਆਂ ਸੋਸ਼ਲ ਮੀਡੀਆ ਉੱਤੇ ਫੋਟੋਆਂ ਅਤੇ ਵੀਡੀਓ ਵਾਇਰਲ ਹੋਈ, ਜੋ ਕਿ ਲੋਕਾਂ ਲਈ ਖਿੱਚ ਦਾ ਕੇਂਦਰ ਬਣੀਆਂ ਰਹੀਆਂ।